ਪਟਿਆਲਾ ਪੁਲਿਸ ਤਾਂ ਪਹਿਲਾਂ ਹੀ ਆਪਾਂ ਦੇਖ ਲਿਆ ਕਿ ਕਿਹੜੇ ਹਾਲਾਤ ਨੇ ਪਟਿਆਲੇ ਦੇ ਵਿੱਚ। ਪੰਜਾਬ ਪੁਲਿਸ ਦੇ ਵਿੱਚ, ਪੰਜਾਬ ਦੇ ਵਿੱਚ ਪੁਲਿਸ ਦਾ ਗੁੰਡਾ ਰਾਜ ਚੱਲ ਰਿਹਾ ਹੈ। ਇੰਨੀ ਪਾਵਰ ਪੰਜਾਬ ਪੁਲਿਸ ਨੂੰ ਦਿੱਤੀ ਹੋਈ ਆ ਸਰਕਾਰ ਨੇ। ਮੈਨੂੰ ਲੱਗਦਾ ਵੀ ਇਹ ਪੁਰਾਣੇ ਜਿਹੜੇ 80-90 ਦੇ ਦੌਰ ਦੇ ਵਿੱਚ ਆਪਾਂ ਜੋ ਦੇਖਿਆ, ਅੱਜ ਉਹ ਹੋ ਰਿਹਾ। ਕੋਈ ਸੁਣਵਾਈ ਨਹੀਂ, ਉਲਟਾ ਧੱਕਾ। ਕਿਸਾਨਾਂ ਨੂੰ ਪਹਿਲਾਂ ਤਾਂ ਮੀਟਿੰਗ ਲਈ ਬੁਲਾ ਕੇ ਹੱਥਕੜੀਆਂ ਲਗਾਈਆਂ ਗਈਆਂ। ਪਹਿਲਾਂ ਤਾਂ ਇਸ ਗੱਲ ਨੂੰ ਲੈ ਕੇ ਹੀ ਪੰਜਾਬ ਦੇ ਵਿੱਚ ਕੱਲੇ-ਕੱਲੇ ਪਿੰਡ ਜਿਹੜੀ ਆ ਸਰਕਾਰ ਦੀ ਥੂ ਥੂ ਹੋ ਰਹੀ ਆ। ਇਹ ਕਿਹੋ ਜਿਹੀ ਸਰਕਾਰ ਹੈ ਕਿ ਮੀਟਿੰਗਾਂ ਲਈ ਕਿਸਾਨਾਂ ਨੂੰ ਬੁਲਾ ਕੇ ਉਹਨੂੰ ਹੱਥਕੜੀਆਂ। ਉਹਦੇ ਨਾਲ ਸ਼ੰਭੂ ਤੇ ਖਨੌਰੀ ਜਿਹੜਾ ਮੋਰਚੇ ਲੱਗੇ ਹੋਏ ਸੀ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਚੱਕਿਆ ਜਾਂਦਾ ਉਦੋਂ ਰਾਤ ਨੂੰ, ਜਦੋਂ ਕਿਸਾਨਾਂ ਨੂੰ ਫੜਾਇਆ ਜਾਂਦਾ। ਉਹਦੇ 'ਚ ਜਦੋਂ ਕਿਸਾਨਾਂ ਦਾ ਇਹ ਧਰਨੇ ਨੂੰ ਚੱਕ ਰਹੇ ਸੀ ਪ੍ਰਸ਼ਾਸਨ, ਜਿੱਥੇ ਜੇਸੀਬੀ ਮਸ਼ੀਨਾਂ ਨਾਲ ਲੈ ਕੇ ਆਇਆ, ਕਿਉਂਕਿ ਮੈਂ ਤਕਰੀਬਨ ਸਭ ਤੋਂ ਪਹਿਲਾਂ ਇਹ ਗੱਲ ਆਵਾਜ਼ ਚੱਕੀ ਸੀ ਕਿ ਜਿਹੜੀ ਉਹ ਪ੍ਰਸ਼ਾਸਨ ਨੇ ਰਾਤ ਨੂੰ ਕਾਰਵਾਈ ਕੀਤੀ ਹੈ, ਉਹਦੇ 'ਚ ਘਨੌਰ ਦੇ MLA Gurlal Ghanaur ਨੇ ਨਿੱਜੀ ਤੌਰ ਤੇ ਜਿਹੜੀ ਆ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਨੂੰ ਫੋਨ ਕਰਕੇ ਕਿਹਾ ਕਿ ਟਰੈਕਟਰ ਲੈ ਕੇ ਜਾਓ। ਬਹੁਤ ਪਿੰਡਾਂ 'ਚ ਸੁਨੇਹੇ ਲਾਏ ਤੇ ਲਵਾਏ ਕਿ ਜਾਓ ਤੇ ਟਰਾਲੀਆਂ ਨੂੰ ਆਸੇ-ਪਾਸੇ ਕਰੋ। ਜਦੋਂ ਹੁਣ MLA ਨੇ ਪੰਚਾਇਤਾਂ ਨੂੰ ਕਹਿਣਾ ਤਾਂ ਕੁਦਰਤੀ ਗੱਲ ਆ, ਸਰਪੰਚਾਂ ਨੇ ਕਈਆਂ ਨੇ ਨਾ ਵੀ ਕਰਤੀ, ਕਈਆਂ ਨੇ ਫਿਰ ਦਬਕਾ ਝੱਲਦੇ ਹੋਏ ਚਲੇ ਵੀ ਗਏ। ਜਦੋਂ ਰਾਤ ਨੂੰ ਕਾਰਵਾਈ ਹੁੰਦੀ ਹੈ, ਉਹਦੇ ਵਿੱਚੋਂ ਬਹੁਤ ਟਰਾਲੀਆਂ, ਜਿਹੜੀ ਕੱਲ੍ਹ ਇੱਕ ਰਿਪੋਰਟ ਦੇ ਮੁਤਾਬਕ 120 ਟਰਾਲੀ ਜਿਹੜੀ ਮਿਸ ਹੈ, ਵੀ ਜਿਹੜੀ ਪਤਾ ਨਹੀਂ ਲੱਗੀ, ਜਿਹੜੀ ਗਾਇਬ ਹੋਈ ਆ, ਬਹੁਤ ਮਿਲੀਆਂ ਵੀ। ਜਦੋਂ ਅਸੀਂ ਦੂਜੇ ਦਿਨ ਆਵਾਜ਼ ਚੱਕੀ, ਉਹ ਤੋਂ ਬਾਅਦ ਰਾਤ ਨੂੰ ਉਸੇ ਦਿਨ Video ਵਾਇਰਲ ਹੁੰਦੀ ਆ, ਲੋਹ ਸਿੰਬਲੀ ਹੁੰਦੀ ਸੀ ਨਾ ਪਹਿਲਾਂ, ਲੋਹ ਸਿੰਬਲੀ ਦੀ Video ਵਾਇਰਲ ਹੁੰਦੀ ਆ, ਜਿੱਥੇ ਸ਼ੈੱਡ ਦੇ ਵਿੱਚ ਕਈ ਟਰਾਲੀਆਂ ਫੜੀਆਂ ਗਈਆਂ। ਉਹ ਤੋਂ ਬਾਅਦ ਵੱਖ-ਵੱਖ ਪਿੰਡਾਂ ਦੇ ਵਿੱਚੋਂ ਗਾਹ ਪੈਣਾ ਸ਼ੁਰੂ ਹੋਇਆ ਕਿ ਖਾਸ ਕਰਕੇ MLA ਦੇ ਨਜ਼ਦੀਕੀ ਨੇ ਜਿਹੜੇ ਬੰਦੇ, ਉਹਨਾਂ ਤੋਂ ਟਰਾਲੀਆਂ ਜਿਹੜੀਆਂ ਬਰਾਮਦ ਹੋ ਰਹੀਆਂ ਨੇ। ਇਹ ਹੁਣ ਮੇਰੇ ਕਹਿਣ ਦੀ ਗੱਲ ਨਹੀਂ, ਇਹ ਤਾਂ ਜੱਗ ਜ਼ਾਹਰ ਹੋਈ ਪਈ ਹੈ ਗੱਲ ਕਿ ਜਿਹੜੀਆਂ ਟਰਾਲੀਆਂ, ਜਿਹੜਾ ਸਮਾਨ, ਏਸੀ, ਹੋਰ ਵੀ ਜਿਹੜਾ ਸਾਜੋ ਸਮਾਨ ਆ, ਕੋਈ ਫਰਿੱਜ ਆ, ਉਹ ਹਲਕਾ ਘਨੌਰ ਦੇ MLA ਦੇ ਕਰੀਬੀਆਂ ਦੇ ਘਰਾਂ ਤੋਂ ਮਿਲ ਰਿਹਾ। ਹਾਲਾਂਕਿ ਸਫਾਈਆਂ ਬਹੁਤ ਦੇ ਰਿਹਾ MLA। ਰਾਤ ਫਿਰ ਅਸੀਂ ਇੱਕ ਬੜੀ ਦੁਖਦਾਈ Video ਸਾਹਮਣੇ ਆਈ, ਜਿਸ ਮਸਲੇ ਲਈ ਅੱਜ ਰਜਿੰਦਰਾ ਹਸਪਤਾਲ ਇਕੱਠੇ ਹੋਏ ਹਾਂ। ਇਹ ਖੜੌਲੀ ਪਿੰਡ ਤੋਂ ਨੇ ਵੀਰ। ਇਹਨਾਂ ਨੇ ਕਿਸਾਨ ਯੂਨੀਅਨ ਨਾਲ ਇਹਨਾਂ ਨਾਲ ਸੰਪਰਕ ਕਰਿਆ ਕਿ ਤੁਹਾਡੇ ਏਰੀਏ 'ਚ ਵੀ ਟਰਾਲੀਆਂ ਆਈਆਂ ਨੇ। ਦੇਖੋ, ਇਹਨਾਂ ਨੇ ਕਿਸਾਨਾਂ ਦੇ ਹੱਕ 'ਚ ਚੋਰੀ ਦੇ ਖਿਲਾਫ ਆਵਾਜ਼ ਚੱਕੀ, ਇਹਨਾਂ ਦਾ ਕਸੂਰ ਇੰਨਾ ਵਿਚਾਰਿਆਂ ਦਾ। ਸਾਨੂੰ ਨਹੀਂ ਪਤਾ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ। ਪਾਰਟੀਬਾਜ਼ੀ ਤੋਂ ਪਰੇ ਹੋ ਕੇ ਇਹਨਾਂ ਦੀ ਰਾਤ Video ਜਿਹੜੀ ਪਾਈ ਆ, ਉਹਨੂੰ ਦੇਖ ਕੇ ਅਸੀਂ ਇੱਥੇ ਪਹੁੰਚੇ ਆ ਕਿ ਯਾਰ ਹੱਦ ਹੋ ਗਈ। ਮਤਲਬ ਜੇ ਕੋਈ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪਰਿਵਾਰ ਬੋਲਿਆ ਕਿ ਭਾਈ ਸਾਡੇ ਪਿੰਡ ਵੀ ਟਰਾਲੀਆਂ ਖੜੀਆਂ ਨੇ, ਤਾਂ ਉਲਟਾ ਜਦੋਂ ਉੱਥੇ ਪੰਚਾਇਤ ਇਕੱਠੀ ਹੁੰਦੀ ਆ, ਮੋਹਤਬਰ ਬੰਦੇ ਇਕੱਠੇ ਹੁੰਦੇ ਨੇ, ਉਹਦੇ 'ਚ ਮੰਨ ਵੀ ਜਾਂਦੇ ਨੇ ਕੁਝ ਬੰਦੇ ਕਿ ਹਾਂ ਟਰਾਲੀ ਹੈਗੀ।
ਉਹੀ ਜਿਵੇਂ ਭਗਵੰਤ ਮਾਨ ਨੇ ਕਿਸਾਨਾਂ ਨੂੰ ਧੋਖੇ ਨਾਲ ਬੁਲਾ ਕੇ ਹੱਥਕੜੀਆਂ ਲਾਈਆਂ, ਇਹਨਾਂ ਨਾਲ ਵੀ ਇਹੋ ਜਿਹਾ ਕੁਝ ਹੀ ਹੋਇਆ ਕਿ ਧੋਖੇ ਨਾਲ ਬੁਲਾ ਕੇ ਗੱਲਬਾਤ ਕਰਨ ਦੇ ਜ਼ਰੀਏ ਇਹਨਾਂ ਤਿੰਨ ਬੰਦਿਆਂ ਪਰ ਹੁਣ 25 ਬੰਦੇ ਡਾਂਗਾਂ ਸੋਟੀਆਂ ਲੈ ਕੇ ਪੈ ਜਾਣ। ਇਹ ਉਹੀ ਪਾਰਟ ਦੁਹਰਾਇਆ ਗਿਆ, ਕਿਉਂਕਿ ਜਿਹੋ ਜੀ ਕੋਕੋ ਹੋਏ, ਜੋ ਕੋਕੋ ਦੇ ਬੱਚੇ, ਜੇ ਮੁੱਖ ਮੰਤਰੀ ਕਿਸਾਨਾਂ ਨੂੰ ਬੁਲਾ ਕੇ ਹੱਥਕੜੀਆਂ ਲਾ ਸਕਦਾ ਤਾਂ MLA ਬੰਦਿਆਂ ਨੂੰ ਤੇ ਹੌਸਲੇ ਤਾਂ ਵਧਣੇ ਹੀ ਨੇ। ਰਾਤ ਦੀ ਘਟਨਾ ਹੋਈ ਵੀ ਆ, ਸਿਰ ਪਾੜੇ ਪਏ ਨੇ, ਐਕਸਰੇ ਹੋ ਰਹੇ ਨੇ, ਆ ਤਿੰਨੇ ਦੇਖੋ ਸਾਰਾ ਪਰਿਵਾਰ ਖੜੇ ਨੇ। ਹੁਣ ਤੱਕ ਕੋਈ ਕਾਰਵਾਈ ਨਹੀਂ, ਉਲਟਾ ਪ੍ਰੈਸ਼ਰ ਇਹਨਾਂ ਤੇ ਪਾਇਆ ਜਾ ਰਿਹਾ। ਪਰ ਇਹ ਮੁੱਖ ਮੰਤਰੀ, ਇਹਨਾਂ ਦੇ MLA, ਖਾਸ ਕਰਕੇ ਗੁਰਲਾਲ ਘਨੌਰ MLA ਸਾਹਿਬ, ਤੁਸੀਂ ਕੱਲ ਦਬਕੇ ਮਾਰਦੇ ਸੀ, Video ਦੇ ਵਿੱਚ ਕਹਿੰਦੇ ਸੀ ਕਿ ਤੁਸੀਂ ਮਾਫੀਆ ਮੰਗਦੇ ਫਿਰੋਗੇ, ਮਾਫੀਆ ਮੰਗਣ ਦਾ ਰਿਵਾਜ ਤੁਹਾਡਾ ਹੈ, ਸਾਡਾ ਨਹੀਂ ਹੈਗਾ, ਤੇ ਤੁਸੀਂ ਪੁੱਠਾ ਪੰਗਾ ਲੈ ਲਿਆ। ਇਹ ਕਿਸਾਨਾਂ ਨਾਲ ਜਿਹੜਾ ਇਹ ਧੋਖਾ ਤੁਸੀਂ ਕੀਤਾ ਤੇ ਜਿਹੜੇ ਕਿਸਾਨਾਂ ਦੇ ਹੱਕ 'ਚ ਖੜ ਰਹੇ ਨੇ ਉਹਨਾਂ ਦੇ ਨਾਲ ਜਿਹੜਾ ਅਤਿਆਚਾਰ ਕਰ ਰਹੇ ਆ, ਇਹ ਨੱਠਿਆ ਨਹੀਂ ਜਾਣਾ ਤੁਹਾਡੇ ਤੋਂ। ਨੱਠਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਸਰਕਾਰ ਦਾ ਭੁਲੇਖਾ ਕੱਢ ਦੋ, ਸਰਕਾਰਾਂ ਬੜੀਆਂ ਚਲੇ ਗਈਆਂ ਇੱਥੇ। ਇੱਥੇ ਬਥੇਰੀ ਇੰਦਰਾ ਗਾਂਧੀ, ਬੇਅੰਤ ਸਿੰਘ ਬਥੇਰੇ ਆ ਲਏ, ਪਰਚਿਆਂ ਪੁਰਚਿਆਂ ਦੇ ਦਬਕੇ ਬਥੇਰਾ ਕੁਝ ਤੁਸੀਂ ਜ਼ੋਰ ਲਾ ਲਿਆ। ਇੱਕ ਠੋਕ ਕੇ ਖੜੇ ਆ, ਜਿੱਥੇ ਤੱਕ ਭੱਜੋਗੇ ਉੱਥੇ ਤੱਕ ਨਾਲ ਹੀ ਬਰਾਬਰ ਘੇਰਾ ਪਾਵਾਂਗੇ। ਇਹ ਤੁਹਾਡਾ ਖਹਿੜਾ ਛੁੱਟਣਾ ਨਹੀਂ। ਮਾਫੀ ਤੁਸੀਂ ਮੰਗੋ, ਤੁਸੀਂ ਫੋਨ ਕੀਤੇ ਪਿੰਡਾਂ ਦੇ ਵਿੱਚ, ਤੁਸੀਂ ਬੰਦੇ ਭੇਜੇ ਤੇ ਤੁਹਾਡੇ ਬੰਦਿਆਂ ਨੇ ਸਮਾਨ ਚੱਕਿਆ, ਚੋਰੀ ਕੀਤਾ। ਠੋਕ ਕੇ ਕਹਿੰਦੇ ਆ, ਕੋਈ ਡਰ ਭੈ ਨਹੀਂ। ਆ ਮੀਡੀਆ ਸਤਿਕਾਰਯੋਗ ਖੜੀ ਆ, ਪਹੁੰਚਾ ਦਿਓ ਆਵਾਜ਼।
ਅੱਜ ਚਿੰਤਾ ਜਤਾ ਰਹੇ ਨੇ ਜੀ, ਅੱਜ ਉਹ ਸ਼ੰਭੂ ਬਾਰਡਰ ਦੇ ਉੱਪਰ ਇਕੱਠੇ ਹੋਏ ਨੇ। ਉਹਨਾਂ ਨੇ ਕਿਹਾ ਸਾਰੇ ਸਰਪੰਚ ਆ ਜਾਓ, ਆਪਾਂ ਮਦਦ ਕਰਨੀ ਹੈ ਕਿਸਾਨਾਂ ਦੀ, ਆਪਾਂ ਲੜਦੇ ਜਿਹੜਾ ਕਮੇਟੀ ਬਣਾ ਰਹੇ ਹਾਂ ਆਪਾਂ।
ਕਮੇਟੀ ਵਗੈਰਾ ਵੀ ਬਣਾਉਣ ਦੀ ਗੱਲ ਹੋਈ।
ਇਹ ਹੁਣ ਕਰਨ ਕੀ, ਹੁਣ ਹੋਰ MLA ਕੋਲ ਚਾਰਾ ਕੀ ਆ? ਹੁਣ ਚਾਰਾ ਕੀ ਹੈ MLA ਕੋਲ? ਕਮੇਟੀਆਂ ਬਣਾਉਂਦਾ ਫਿਰਦਾ ਹੈ। ਗੁਰਲਾਲ ਘਨੌਰ ਜੀ, ਬੰਦੇ ਭੇਜਣ ਨੂੰ ਕਿਹਨੇ ਕਿਹਾ ਸੀ? ਪਿੰਡਾਂ 'ਚ ਫੋਨ ਕਿਹਨੇ ਕੀਤੇ ਸੀ? ਐਂ ਕਰੋ, ਤੁਸੀਂ ਜਿਹੜੇ ਵੀ ਗੁਰੂ ਪੀਰ ਨੂੰ, ਜਿਹੜੇ ਗੁਰਦੁਆਰੇ ਨੂੰ, ਜਿਹੜੇ ਧਾਰਮਿਕ ਸਥਾਨ ਨੂੰ ਮੰਨਦੇ ਆ, ਮੈਂ ਆਉਣਾ ਉੱਥੇ। ਮੈਨੂੰ ਪਿੰਡਾਂ 'ਚੋਂ ਫੋਨ ਆਏ ਨੇ ਰਾਤ ਨੂੰ ਉਦਣ ਕਿ ਗੁਰਲਾਲ ਘਨੌਰ ਫੋਨ ਕਰ ਰਿਹਾ, ਪਿੰਡਾਂ ਦੇ ਵਿੱਚ ਸੁਨੇਹੇ ਲਾ ਰਿਹਾ ਕਿ ਟਰੈਕਟਰ ਭੇਜੋ। ਚੱਕੋਗੇ ਨੇਮ? ਪਹਿਲਾਂ ਤੁਹਾਡੀ MLA ਭਰਾਜ ਉੱਥੇ ਵਾਲੀ, ਸੰਗਰੂਰ ਵਾਲੀ, ਇੱਥੇ ਰੋੜੇ ਵਾਲੇ ਬੈਠੇ ਰਹੇ ਉਹ ਬਾਈ ਆ ਕੇ, ਜਿਹਨੇ 35 ਲੱਖ ਦਿਆ ਸੀ। ਇੱਕ ਹਫ਼ਤਾ ਹੈ ਜੀ ਮਨਜੀਤ ਕਾਕਾ ਇੱਕ ਹਫ਼ਤਾ ਬੈਠਿਆ ਰਿਹਾ ਕਿ ਆ ਜਾ ਬੀਬੀ ਨੇਮ ਚੱਕ, ਤੇ ਬੀਬੀ ਨੱਠ ਗਈ।
ਮਨਜੀਤ ਕਾਕਾ, ਮਨਜੀਤ ਕਾਕਾ।
ਨੇਮ ਚੱਕਣ ਲੱਗੇ ਲੱਤਾਂ ਕੰਬਦੀਆਂ ਨੇ। ਵੈਸੇ ਤਾਂ ਤੁਸੀਂ ਜਿੰਨੇ ਝੂਠੇ ਹੋ, ਜਿੰਨੇ ਪਾਪ ਕਮਾ ਰਹੇ ਹੋ, ਨੇਮ ਨੂੰ ਤੁਹਾਡੇ ਲਈ ਕੋਈ ਵੱਡੀ ਗੱਲ ਹੈ ਨਹੀਂ ਏਡੀ। ਪਰ ਇਹ ਗੱਲਾਂ ਹੁਣ ਐ ਨਿਬੜਨਗੀਆਂ ਗੁਰੂ ਦੇ ਅੱਗੇ ਜਾ ਕੇ, ਕਿਉਂਕਿ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ, ਪਹਿਲੇ ਹੀ ਤੁਹਾਡੀ ਕਰਨਲ ਵਾਲੇ ਮਸਲੇ ਦੇ ਵਿੱਚ ਕਿਰਕਰੀ ਹੋਈ ਪਈ ਆ ਪਟਿਆਲਾ ਪੁਲਿਸ ਦੀ, ਥੂ ਥੂ ਕਰ ਰਿਹਾ ਸਾਰਾ ਵਰਲਡ ਕਿ ਪਟਿਆਲਾ ਪੁਲਿਸ ਨੇ ਜਿਹੜਾ ਇੱਥੇ ਇੱਕ ਆਰਮੀ ਦੇ ਕਰਨਲ ਤੱਕ ਤੁਸੀਂ ਮਤਲਬ ਤਸ਼ੱਦਦ ਢਾਹ ਰਹੇ ਹੋ। ਜਿਹੜੇ ਹੁਣ ਇਹ ਸੋਚੋ, ਜਿਹੜੀ ਪੁਲਿਸ ਖਾਸ ਕਰਕੇ ਪਟਿਆਲਾ ਪੁਲਿਸ ਕਰਨਲ ਨੂੰ ਕੁਝ ਨਹੀਂ ਸਮਝ ਰਹੀ, ਇਹ ਗਰੀਬ ਕਿਸਾਨਾਂ ਨੂੰ ਕੀ ਸਮਝੂਗੀ?
ਮੇਰੀ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਆ, ਯੂਨੀਅਨ ਨੂੰ ਬੇਨਤੀ ਆ, ਸਾਰੇ ਸੁਹਿਰਦ ਲੋਕਾਂ ਨੂੰ ਬੇਨਤੀ ਆ, ਇਕੱਠੇ ਹੋ। ਇਕੱਲਾ ਇਹਨਾਂ ਦਾ ਮਸਲਾ ਨਹੀਂ ਹੈਗਾ। ਅੱਜ ਇਹਨਾਂ ਨੂੰ ਕੁੱਟਿਆ, ਕੱਲ੍ਹ ਨੂੰ ਆਪਾਂ ਨੂੰ ਵੀ ਕੁੱਟਣਗੇ।
ਕਿੰਨੀਆਂ ਕੁ ਟਰਾਲੀਆਂ ਲੱਗਦਾ ਜੀ ਉੱਥੋਂ ਚੋਰੀ ਹੋਈਆਂ ਨੇ?
ਟਰਾਲੀਆਂ ਜਿਹੜੀ ਕੱਲ ਮੈਂ ਇੱਕ ਮੀਡੀਆ ਤੇ ਰਿਪੋਰਟ ਦੇਖ ਰਿਹਾ ਸੀ, ਰਤਨ ਧਾਲੀਵਾਲ ਨੇ ਖੁਲਾਸਾ ਕੀਤਾ ਸੀ ਕਿ 120 ਟਰਾਲੀਆਂ ਗਾਇਬ ਹੋਈਆਂ, ਕਿੰਨੇ ਫਰਿੱਜ, ਹੋਰ ਜਿਹੜਾ ਸਾਜੋ ਸਮਾਨ, ਸਿਲੰਡਰ, ਪਤਾ ਨਹੀਂ ਕੀ ਕੁਝ ਗਾਇਬ ਹੋਇਆ ਸਾਰਾ। ਇਹ ਸਾਰਾ ਪ੍ਰਸ਼ਾਸਨ ਸਰਕਾਰ ਦੀ ਨੱਕ ਹੇਠ ਹੋਇਆ ਤੇ ਨਾਲ ਹੋ ਕੇ ਕਰਵਾਇਆ। ਇਸ ਲਈ MLA ਨੂੰ ਮਾਫੀ ਮੰਗਣੀ ਚਾਹੀਦੀ ਆ, ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਆ, ਨਹੀਂ ਇਹਦੀਆਂ ਤੁਹਾਨੂੰ ਭੁਗਤਣੀਆਂ ਪੈਣੀਆਂ ਨੇ ਅੱਗੇ। ਅੱਗੇ ਤੁਹਾਨੂੰ ਪਿੰਡਾਂ ਦੇ ਵਿੱਚ ਕਿਸੇ ਨੇ ਵੜਨ ਨਹੀਂ ਦੇਣਾ। ਪਿੰਡਾਂ ਦੇ ਵਿੱਚ ਆ ਫਤਿਹਗੜ੍ਹ ਸਾਹਿਬ ਦੇ ਖੋਜੇ ਮਾਜਰੇ ਪਿੰਡ 'ਚ ਬੋਰਡ ਲੱਗ ਗਏ ਕਿ ਜੇ ਕਿ ਸਾਡੇ ਪਿੰਡ ਦੇ ਵਿੱਚ ਕੋਈ MLA ਨਾ ਵੜੇ ਆ ਕੇ। ਇਸ ਲਈ ਇਹ ਸਰਕਾਰ ਦੇ ਮੁੱਖ ਮੰਤਰੀ, ਮੰਤਰੀ, MLA, ਤੁਹਾਨੂੰ ਪਿੰਡਾਂ 'ਚ ਨਹੀਂ ਕਿਸੇ ਨੇ ਵੜਨ ਦੇਣਾ।